ਅੱਛਾ ਡਾਕਟਰ ਸਾਹਿਬ, ਇੱਕ ਜੁਲਾਈ ਨੂੰ ਨਾ ਭਾਰਤ ਬੰਦ ਦਾ ਸੱਦਾ ਜਿਹੜਾ ਦਿੱਤਾ ਗਿਆ, ਕਾਫੀ ਮੁੱਦਾ ਭਖਿਆ ਹੋਇਆ ਮੁੱਦਾ ਸੋਸ਼ਲ ਮੀਡੀਆ ਤੇ। ਇਹ ਕੀ ਕਾਰਨ ਆ ਜੀ ਇੱਕ ਜੁਲਾਈ ਨੂੰ ਭਾਰਤ ਬੰਦ ਕੀਤਾ ਜਾ ਰਿਹਾ, ਕਿਉਂ ਕੀਤਾ ਰਿਹਾ, ਇਹਦਾ ਮੁੱਖ ਕਾਰਨ ਕੀ ਹੈ, ਕਿਹਦੇ ਵੱਲੋਂ ਕੀਤਾ ਜਾ ਰਿਹਾ?
ਦੇਖੋ ਪੱਤਰਕਾਰ ਸਾਹਿਬ, ਪਿਛਲੇ ਬਹੁਤ ਸਾਰੇ ਸਮੇਂ ਤੋਂ ਮਨੂਵਾਦੀ ਤਾਕਤਾਂ ਦੀ ਚੜ੍ਹ ਮੱਚੀ ਹੋਈ ਹੈ। ਪੂਰੇ ਦੇਸ਼ ਦੇ ਵਿੱਚ ਅੰਬੇਦਕਰ ਸਾਹਿਬ ਦੇ ਸਰੂਪਾਂ ਨੂੰ, ਉਹਨਾਂ ਦੇ ਬੁੱਤਾਂ ਨੂੰ, ਉਹਨਾਂ ਦੀਆਂ ਸਿੱਖਿਆਵਾਂ ਨੂੰ ਮਲੀਆਮੇਟ ਕੀਤਾ ਜਾ ਰਿਹਾ, ਉਹਨਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਤੋੜ ਭੰਨ ਕੀਤੀ ਜਾ ਰਹੀ ਹੈ। ਇਸੇ ਪ੍ਰਕਾਰ ਹੀ ਈ ਵੀ ਐਮ ਦੀ ਜਿਹੜੀ VOTING machine ਹੈ, ਉਹਦੇ ਵਿੱਚ ਛੇੜਛਾੜ ਦੀਆਂ ਘਟਨਾਵਾਂ ਹੋ ਰਹੀਆਂ, ਉਹਦੇ ਵਿੱਚ ਬਾਰ-ਬਾਰ ਸ਼ਿਕਾਇਤਾਂ ਆ ਰਹੀਆਂ। ਜਿਹੜਾ ਸਾਡਾ ਚੁਣਾਵ ਕਮਿਸ਼ਨ ਹੈ, ਉਹਨਾਂ ਸ਼ਿਕਾਇਤਾਂ ਦੀ ਸੁਣਵਾਈ ਨਹੀਂ ਕਰ ਰਿਹਾ। ਸਰਕਾਰ ਦੇ ਬੰਦੇ ਸ਼ਰੇਆਮ ਛਾਤੀ ਠੋਕ ਕੇ ਕਹਿੰਦੇ ਕਿ ਜਿੰਨਾ ਚਿਰ ਈ ਵੀ ਐਮ ਹੈਗੀ ਆ, ਸਾਨੂੰ ਕੋਈ ਹਰਾ ਨਹੀਂ ਸਕਦਾ। ਅਸੀਂ ਈ ਵੀ ਐਮ ਦੇ ਵਿਰੋਧ ਦੇ ਵਿੱਚ, ਅੰਬੇਦਕਰ ਸਾਹਿਬ ਦੀਆਂ ਬੇਅਦਬੀਆਂ ਦੇ ਵਿਰੋਧ ਦੇ ਵਿੱਚ ਇਹ ਭਾਰਤ ਬੰਦ ਇੱਕ ਜੁਲਾਈ ਦਾ ਰੱਖਿਆ। ਅਤੇ ਇਹ ਭਾਰਤ ਬੰਦ ਬਾਮਸੇਫ, ਜਿਹੜੀ ਕਿ ਬਾਮਨ ਮੇਸ਼ਰਾਮ ਜੀ ਦੇ ਅਗਵਾਈ ਦੇ ਵਿੱਚ ਕੰਮ ਕਰ ਰਹੀ ਹੈ, ਉਹ ਅਤੇ ਉਹਨਾਂ ਦੇ ਅੱਗੇ ਜਿਹੜੇ ਸੰਗਠਨ ਨੇ, ਅਫੀਲੀਏਟਡ ਸੰਗਠਨ, ਜਿਵੇਂ ਰਾਸ਼ਟਰੀ ਪਿਛੜਾ ਵਰਗ ਮੋਰਚਾ, ਬਹੁਜਨ ਮੁਕਤੀ ਪਾਰਟੀ, ਉਹਨਾਂ ਨੇ ਰੱਖਿਆ ਤੇ ਸਾਰੇ ਭਾਰਤ ਦੇ ਵਿੱਚ ਹੀ ਇਸ ਦੀ ਧਮਕ ਪਊਗੀ ਅਤੇ ਸਾਰੇ ਭਾਰਤ ਤੋਂ ਹੀ ਇਸ ਭਾਰਤ ਬੰਦ ਦੀਆਂ ਰਿਪੋਰਟਸ ਤੁਹਾਨੂੰ ਇੱਕ ਜੁਲਾਈ ਨੂੰ ਮਿਲਣਗੀਆਂ।